ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ jimikand ਦੀ ਸੁੱਕੀ ਸਬਜ਼ੀ। ਜ਼ਿਆਦਾਤਰ ਜਿਹੜੀ jimikand ਦੀ ਸਬਜ਼ੀ ਹੈ ਆਪਾਂ ਤਰੀ ਵਾਲੀ ਬਣਾਉਂਦੇ ਹਾਂ ਮਟਰ ਪਾ ਕੇ, ਪਰ ਅੱਜ ਆਪਾਂ ਸੁੱਕੀ ਬਣਾ ਕੇ ਤਿਆਰ ਕਰਾਂਗੇ। ਜਿਹੜੀ ਇਹ ਸੁੱਕੀ ਸਬਜ਼ੀ ਹੈ ਨਾ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ। ਤੇ ਆਓ ਫਿਰ ਆਪਾਂ ਜਿਹੜੀ jimikand ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰੀਏ। ਪਹਿਲਾਂ ਆਪਾਂ jimikand ਲੈ ਲਵਾਂਗੇ ਤੇ ਹੱਥਾਂ ਨੂੰ ਤੇਲ ਲਗਾ ਕੇ ਨਾ jimikand ਨੂੰ ਆਪਾਂ ਕੱਟ ਲਵਾਂਗੇ। ਤੇਲ ਲਗਾਉਣਾ ਤਾਂ ਜ਼ਰੂਰੀ ਹੈ ਕਿਉਂਕਿ ਇਹਦੀ ਜਿਹੜੀ ਕੰਡ ਹੈ ਉਹ ਸਾਡੇ ਹੱਥਾਂ ਨੂੰ ਨਾ ਲੜੇ, ਤਾਂ ਕਰਕੇ ਆਪਾਂ ਪਹਿਲਾਂ ਹੱਥਾਂ ਨੂੰ ਤੇਲ ਲਗਾ ਕੇ jimikand ਨੂੰ ਕੱਟਣਾ ਹੈ। ਉਸ ਤੋਂ ਬਾਅਦ ਅਸੀਂ ਗੈਸ ਤੇ ਕੜਾਹੀ ਰੱਖਾਂਗੇ ਤੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇ ਹੁਣ ਅਸੀਂ ਜਿਹੜਾ jimikand ਹੈ ਇਹਨੂੰ ਆਪਾਂ ਕਰਨਾ ਹੈ ਫਰਾਈ। ਤੇ jimikand ਨੂੰ ਆਪਾਂ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਇੱਧਰ ਜਿਹੜਾ ਤੇਲ ਹੈ ਇਹ ਵੀ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ jimikand ਨੂੰ। ਫਰਾਈ ਕਰਕੇ ਜਿਹੜਾ jimikand ਹੈ ਇਹ ਜ਼ਿਆਦਾ ਸਵਾਦ ਬਣਦਾ ਹੈ। ਇੱਕ ਤੇ ਇਹ ਹੈ ਕਿ ਜਿਹੜੀ ਕੰਡ ਵਗੈਰਾ ਨਹੀਂ ਲੜਦੀ ਹੈ, ਅਰਬੀ ਹੋ ਗਈ, jimikand ਹੋ ਗਿਆ, ਇਹਨਾਂ ਨੂੰ ਫਰਾਈ ਹੀ ਕੀਤਾ ਜਾਂਦਾ ਹੈ। ਫਰਾਈ ਦੇ ਨਾਲ ਹੀ ਇਹ ਦੋਵੇਂ ਸਬਜ਼ੀਆਂ ਜਿਹੜੀਆਂ ਹੈਗੀਆਂ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ। ਗੈਸ ਨੂੰ ਆਪਾਂ ਮੀਡੀਅਮ ਜਿਹਾ ਸੇਕ ਕਰ ਦੇਵਾਂਗੇ ਤੇ ਮੀਡੀਅਮ ਸੇਕ ਦੇ ਉੱਤੇ ਇਹਨੂੰ ਪਕਾਵਾਂਗੇ ਤਾਂ ਜੋ ਜਿਹੜਾ ਸਾਡਾ jimikand ਹੈ ਅੰਦਰੋਂ ਪੱਕ ਜਾਵੇ ਚੰਗੀ ਤਰ੍ਹਾਂ। ਜੇ ਆਪਾਂ ਗੈਸ ਤੇਜ਼ ਰੱਖਾਂਗੇ ਇਹ ਬਾਹਰੋਂ ਲਾਲ ਹੋ ਜਾਏਗਾ ਪਰ ਅੰਦਰੋਂ ਨਹੀਂ ਪੱਕੇਗਾ, ਇਸ ਕਰਕੇ ਗੈਸ ਨੂੰ ਆਪਾਂ ਮੱਠਾ ਜਿਹਾ ਕਰ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਜਿਹੜਾ jimikand ਹੈ ਇਹਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਇੱਕ ਆਪਾਂ ਕਰਦ ਦੇ ਨਾਲ ਇਹਨੂੰ ਚੈੱਕ ਕਰ ਲਵਾਂਗੇ ਕੱਟ ਕੇ ਕਿ ਇਹ ਅੰਦਰੋਂ ਪੱਕ ਗਿਆ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੈੱਕ ਕਰਨ ਤੋਂ ਬਾਅਦ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਜਿਹੜਾ ਸਾਡਾ ਬਾਕੀ ਦਾ jimikand ਬਚਿਆ ਹੈ ਇਸੇ ਤਰ੍ਹਾਂ ਆਪਾਂ ਉਹਨੂੰ ਵੀ ਫਰਾਈ ਕਰ ਲਵਾਂਗੇ। Jimikand ਨੂੰ ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਤੜਕੇ ਜੋਗਾ ਤੇਲ ਰਹਿਣ ਦੇਵਾਂਗੇ, ਬਾਕੀ ਤੇਲ ਕੱਢ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸਾਬਤੇ ਮਸਾਲੇ ਪਾਵਾਂਗੇ। ਦਾਲਚੀਨੀ ਪਾ ਦਾਂਗੇ, ਹਰੀ ਇਲਾਇਚੀ, ਲੌਂਗ, ਮੋਟੀ ਇਲਾਇਚੀ ਤੇ 2 ਤੇਜ ਪੱਤੇ। ਠੀਕ ਹੈ, ਇਹ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ 1 ਚਮਚ ਦੇ ਕਰੀਬ। ਇਹ ਜਿਹੜੇ ਸਾਬਤੇ ਮਸਾਲੇ ਆ ਨਾ, ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈ। ਤੇ ਉਸ ਤੋਂ ਬਾਅਦ ਆਪਾਂ ਲਸਣ ਪਾਵਾਂਗੇ 1 ਚਮਚ ਦੇ ਕਰੀਬ ਚੌਪ ਕੀਤਾ ਹੋਇਆ। ਲਸਣ ਜਦੋਂ ਭੁੱਜ ਹੋ ਜਾਏਗਾ ਫਿਰ ਆਪਾਂ 2 ਪਿਆਜ਼ ਲੰਬੇ ਲੰਬੇ ਕੱਟੇ ਹੋਏ ਉਹ ਪਾ ਦੇਵਾਂਗੇ ਤੇ ਪਿਆਜ਼ਾਂ ਨੂੰ ਅਸੀਂ ਪਕਾਵਾਂਗੇ ਲਾਲ ਹੋਣ ਤੱਕ। ਦੇਖੋ ਇੱਧਰ ਜਿਹੜਾ ਸਾਡਾ ਸਾਰਾ jimikand ਫਰਾਈ ਹੋ ਚੁੱਕਾ ਹੈ। ਪਿਆਜ਼ ਜਦੋਂ ਭੁੱਜਿਆ ਜਾਏਗਾ ਫਿਰ ਅਸੀਂ ਇਹਦੇ ਵਿੱਚ ਟਮਾਟਰ ਤੇ ਅਦਰਕ ਪਾਵਾਂਗੇ। 2 ਟਮਾਟਰ ਲਵਾਂਗੇ ਅਸੀਂ, ਉਹਨਾਂ ਨੂੰ ਛੋਟਾ ਛੋਟਾ ਕੱਟ ਲਵਾਂਗੇ ਤੇ ਨਾਲ ਜਿਹੜਾ ਆਪਾਂ ਅਦਰਕ ਪਾਣਾ ਹੈ ਉਹ ਵੀ ਅਸੀਂ ਬਰੀਕ ਬਰੀਕ ਉਹਨੂੰ ਬਿਲਕੁਲ ਛੋਟਾ ਛੋਟਾ ਕੱਟ ਲਵਾਂਗੇ। ਟਮਾਟਰ ਤੇ ਅਦਰਕ ਨੂੰ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਵਾਂਗੇ। ਟਮਾਟਰ ਜਦੋਂ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਫਿਰ ਆਪਾਂ ਆਪਣੇ ਮਸਾਲੇ ਪਾ ਦਾਂਗੇ। ਨਮਕ ਹੋ ਗਿਆ ਆਪਣੇ ਸਵਾਦ ਅਨੁਸਾਰ, ਹਲਦੀ, ਗਰਮ ਮਸਾਲਾ ਤੇ ਲਾਲ ਮਿਰਚ। ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲਓ, ਜਿੰਨਾ ਜਿੰਨਾ ਸਮਾਨ ਤੁਸੀਂ ਜਿੰਨਾ ਕੁ jimikand ਲਿਆ ਹੈ ਉਹਦੇ ਹਿਸਾਬ ਦੇ ਨਾਲ। ਅੱਧਾ ਕੁ ਚਮਚ ਲਾਲ ਮਿਰਚ ਦਾ ਪਾਇਆ ਹੈ, ਜ਼ਿਆਦਾ ਲਾਲ ਮਿਰਚ ਨਹੀਂ ਪਾਈ ਹੈ, ਕਿਉਂਕਿ ਜਿਹੜੇ ਇੱਥੇ ਸਾਬਤੇ ਮਸਾਲੇ ਵੀ ਪਾਏ ਆ ਉਹਨਾਂ ਦਾ ਵੀ ਆਪਣਾ ਜਿਹੜਾ ਥੋੜ੍ਹਾ ਤੇਜ਼ਪਨ ਹੁੰਦਾ ਹੈ, ਇਸ ਕਰਕੇ ਆਪਾਂ ਅੱਧਾ ਚਮਚ ਲਾਲ ਮਿਰਚ ਦਾ ਪਾਇਆ ਤੇ ਅੱਧਾ ਕੁ ਚਮਚ ਆਪਾਂ ਕਸ਼ਮੀਰੀ ਮਿਰਚ ਪਾਈ ਹੈ। ਇੱਕ ਵਾਰੀ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ।
ਟਮਾਟਰ ਜਦੋਂ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ, ਫਿਰ ਆਪਾਂ ਇਹਦੇ ਵਿੱਚ ਪਾਣੀ ਹੈ ਮਲਾਈ। ਇੱਥੇ ਆਪਾਂ 2 ਚਮਚਿਆਂ ਦੇ ਕਰੀਬ ਜਿਹੜੀ ਮਲਾਈ ਪਾ ਦਿੱਤੀ ਹੈ ਤੇ ਮਲਾਈ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ। ਓਨੀ ਦੇਰ ਤੱਕ ਅਸੀਂ ਮਸਾਲੇ ਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਜਿਹੜਾ ਤੇਲ ਘਿਓ ਹੈ ਬਾਹਰ ਨਹੀਂ ਆਉਂਦਾ ਮਸਾਲੇ ਦੇ ਵਿੱਚੋਂ। ਦੇਖੋ, ਹਲਕਾ ਹਲਕਾ ਘਿਓ ਬਾਹਰ ਆਉਣਾ ਸ਼ੁਰੂ ਹੋ ਚੁੱਕਾ ਹੈ ਸਾਈਡਾਂ ਤੇ। ਤੇ ਫਿਰ ਆਪਾਂ ਜਿਹੜਾ ਫਰਾਈ ਕੀਤਾ ਹੋਇਆ jimikand ਹੈ ਉਹ ਅਸੀਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਕੱਪ ਪਾਣੀ ਦਾ ਪਾਵਾਂਗੇ, ਕਿਉਂਕਿ ਅਸੀਂ ਥੋੜ੍ਹੀ ਜਿਹੀ ਸਬਜ਼ੀ ਨੂੰ ਰਿਝਾਉਣਾ ਹੈ ਤੇ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੈ, ਇਹ ਥੱਲੇ ਲੱਗ ਜਾਏਗੀ। ਇਸ ਕਰਕੇ ਆਪਾਂ ਅੱਧਾ ਕੱਪ ਪਾਣੀ ਦਾ ਪਾਉਣ ਤੋਂ ਬਾਅਦ ਸਬਜ਼ੀ ਨੂੰ ਢੱਕ ਕੇ ਥੋੜ੍ਹੀ ਦੇਰ ਦੇ ਲਈ ਪਕਾਵਾਂਗੇ। 10 ਕੁ ਮਿੰਟ ਤੱਕ ਅਸੀਂ ਇਹਨੂੰ ਪਕਾਵਾਂਗੇ। 10 ਕੁ ਮਿੰਟ ਬਾਅਦ ਅਸੀਂ ਢੱਕਣ ਚੱਕ ਕੇ ਇੱਕ ਵਾਰ ਸਬਜ਼ੀ ਨੂੰ ਛੇੜ ਮਾਰ ਲਵਾਂਗੇ। ਦੇਖੋ, ਇੱਧਰ ਜਿਹੜੀ ਸਬਜ਼ੀ ਹੈ ਇਹਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਆ ਚੁੱਕਾ ਹੈ। ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜੀ ਸਾਡੀ jimikand ਦੀ ਸੁੱਕੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਬਹੁਤ ਜ਼ਿਆਦਾ ਵਧੀਆ ਖੁਸ਼ਬੂਦਾਰ ਤੇ ਸਵਾਦ ਬਣ ਕੇ ਤਿਆਰ ਹੋਈ ਹੈ। ਐਂਡ ਵਿੱਚ ਆਪਾਂ ਜ਼ਿਆਦਾ ਸਾਰਾ ਹਰਾ ਧਨੀਆ ਪਾ ਕੇ ਇੱਕ ਵਾਰ ਸਬਜ਼ੀ ਨੂੰ ਕਰ ਲਵਾਂਗੇ ਮਿਕਸ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਆ ਫਿਰ ਕੋਈ ਨਵੀਂ ਵੀਡੀਓ ਦੇ ਨਾਲ।